ਭਾਰਤ ਅਤੇ ਪਾਕਿਸਤਾਨ ਦੇ ਤਕਨੀਕੀ ਮਾਹਿਰਾਂ ਨੇ ਮੰਗਲਵਾਰ ਨੂੰ ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਵਿਕਾਸ ਅਤੇ ਇਸ ਨੂੰ ਅੰਤਮ ਰੂਪ ਦੇਣ ਦੇ ਲਈ ਪ੍ਰਸਤਾਵਿਤ ਨੁਕਤਿਆਂ ਬਾਰੇ ਚਰਚਾ ਕੀਤੀ ਹੈ। ਇਸ ਬਾਰੇ ਦੋਵਾਂ ਮੁਲਕਾਂ ਦੇ ਇੰਜੀਨੀਅਰਾਂ, ਸਰਵੇਖਣ ਅਧਿਕਾਰੀਆਂ, ਸਿੰਚਾਈ ਵਿਭਾਗ, National Highway Authority of India ਤੇ ਕਸਟਮ ਵਿਭਾਗ ਦੇ ਅਧਿਕਾਰੀਆਂ ਸਮੇਤ ਕੁਝ ਹੋਰਨਾਂ ਵਿਭਾਗਾਂ ਦੇ ਅਧਿਕਾਰੀਆਂ ਵੱਲੋਂ ਲਾਂਘੇ ਦੇ ਪ੍ਰਸਤਾਵਿਤ ਜ਼ੀਰੋ ਪੁਆਇੰਟ ਤੇ ਸਖਤ ਮਾਹੌਲ ਵਿੱਚ ਬੈਠਕ ਕੀਤੀ ਗਈ। ਬੈਠਕ ਵਿੱਚ ਹਿੱਸਾ ਲੈਣ ਲਈ ਪਾਕਿਸਤਾਨ ਤਰਫੋਂ 12 ਅਧਿਕਾਰੀਆਂ ਦੀ ਟੀਮ ਜ਼ੀਰੋ ਪੁਆਇੰਟ ਤੇ ਪੁੱਜੀ, ਜਦਕਿ ਭਾਰਤ ਵੱਲੋਂ ਬੈਠਕ ਵਿੱਚ ਲਗਭਗ 17 ਅਧਿਕਾਰੀਆਂ ਨੇ ਹਿੱਸਾ ਲਿਆ। ਬੈਠਕ ਦੇ ਲਈ ਪਾਕਿਸਤਾਨ ਪਾਸੇ ਬਕਾਇਦਾ ਟੈਂਟ ਲਗਾਏ ਗਏ ਸਨ। ਲਗਭਗ 4.5 ਘੰਟੇ ਚੱਲੀ ਬੈਠਕ ਵਿੱਚ ਦੋਵਾਂ ਮੁਲਕਾਂ ਦੇ ਅਧਿਕਾਰੀਆਂ ਵੱਲੋਂ ਕੀ ਕੀ ਅਹਿਮ ਫੈਸਲੇ ਕੀਤੇ ਗਏ ਬਾਰੇ ਵਿੱਚ ਭਾਵੇਂ ਕਿ ਅਧਿਕਾਰੀਆਂ ਵੱਲੋਂ ਮੀਡੀਆ ਨਾਲ ਕੋਈ ਵਿਸ਼ੇਸ਼ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਪਰ ਸੂਤਰਾਂ ਦੇ ਹਵਾਲੇ ਨਾਲ ਮਿਲੀ ਜਾਣਕਾਰੀ ਅਨੁਸਾਰ ਬੈਠਕ ਵਿੱਚ ਯਾਤਰੂਆਂ ਨੂੰ ਦੇਣ ਵਾਲੀਆਂ ਸੁਵਿਧਾਵਾਂ, ਉਨ੍ਹਾਂ ਦੀ ਗਿਣਤੀ, ਕਸਟਮ ਅਤੇ ਸੁਰੱਖਿਆ ਪ੍ਰਬੰਧਾਂ ਸਮੇਤ ਪ੍ਰਸਤਾਵਿਤ ਕ੍ਰਾਸਿੰਗ ਪੁਆਇੰਟਾਂ ਤੇ ਤਾਲਮੇਲ ਅਤੇ ਇੰਜੀਨੀਅਰਿੰਗ ਪਹਿਲੂਆਂ ਬਾਰੇ ਵਿਚਾਰ ਚਰਚਾ ਕੀਤੀ ਗਈ। ਉਕਤ ਬੈਠਕ ਦੌਰਾਨ ਲਾਂਘੇ ਲਈ ਮੁੱਖ ਦਰਵਾਜ਼ੇ ਦੀ ਵੀ ਨਿਸ਼ਾਨਦੇਹੀ ਕੀਤੀ ਗਈ। ਦੱਸਣਯੋਗ ਹੈ ਕਿ ਭਾਵੇਂ ਕਿ ਦੋਵਾਂ ਦੇਸ਼ਾਂ ਵਿਚਕਾਰ ਕੋਰੀਡੋਰ ਬਾਰੇ ਕਾਫੀ ਨੁਕਤਿਆਂ ਤੇ ਸਹਿਮਤੀ ਬਣ ਗਈ ਹੈ, ਪਰ ਕੁਝ ਮੁੱਦਿਆਂ ਤੇ ਦੋਵਾਂ ਮੁਲਕਾਂ ਵਿਚਕਾਰ ਅਜੇ ਵੀ ਸਮਝੌਤਾ ਨਹੀਂ ਹੋ ਸਕਿਆ।